ਜੋ ਬੋਲੇ ਹੀਆਂ ਊਹਾ ਸਚ ਹੋਵੈ। ਧੰਨ ਧੰਨ ਜੈ ਸਭ ਕੋਈ ਮੁਖ ਉਜਲ ਦਰਗੇ ਕੋਈ ਏਕ ਪਾਰ ਵਰਤਾ ਚਾਕੈ। ਓਟ ਗਈ ਸੰਤ ਦਰਿਆ ਸਰਬ ਸੁਖ ਨਾਨਕ ਧਰਮ ਜੋਗ ਤਿਸ ਦੂਸਰ ਹੋਆ ਨਾ ਹੋਗ। ਜਪ ਜਨ ਸਦਾ ਸਦਾ ਵਿਦ ਰਹਿਣੀ ਸਾਚੇ ਉੱਚ ਨਿਰਮਲੇ ਕਰਨੀ ਕਰ ਕਿਰਪਾ ਜਿਸ ਕੋ ਨਾਮ ਗਿਆਨ ਪਾਰ ਪਰਮੇਸ਼ਰ ਗੋਬਿੰਦ ਕਿਰਪਾ ਨਿਧਾਨ ਦਿਆਲ ਬਖਸ਼ੰਦ ਸਾਧ ਤੇਰੀ ਕੀ ਸ਼ਰਨੀ ਪਾਉ ਨਾਨਕ ਅਮਨ ਹਮਰਾ। ਕਾ ਨੇਤਰ ਮੋਰ ਤਿਸ ਕਾ ਤਨ ਜਨ ਔਰ। ਸਮਤ ਗਿਆਨ ਧਿਆਨ ਜਨ ਦੇ ਜਨ ਦਾਸ ਨਾਮ ਧਿਆਵੇ ਸੇ ਤੇ ਗੁਰ ਮੇ ਜਾ ਕੋ ਪਰਮਾਏ ਜਨਮ ਮਰੈ ਫਿਰ ਆਵੇ ਸੇਵਾ ਪਾਏ। ਨਾਨਾ ਬਿਰਦ ਵਰਤਨ ਲਾਈ ਆਪਣੀ ਆਇਆ ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ ਨੇਕੀ। ਜਿਨ ਜਿਨ ਆਪਣਾ ਪ੍ਰਭੁ ਪਛਾਤਾ ਸੋ ਜਨ ਸਰਬ ਥੋਕ ਕਾ ਦਾਤਾ ਤਿਸ ਕੀ ਸ਼ਰਨ ਸਰਬ।
ਕਿ ਜੀ ਜਾਣੇ ਸ਼ਬਦ ਸੰਤ ਹੈ, ਸ਼ਬਦ ਬਸੰਤ ਹੈ। ਨਾਨਕ ਨਾਮ ਨ ਬੀਸਰੇ, ਜਿਨ ਸਿਰਿਆ ਸਭ ਕੋ ਸਦਾ ਬਸੰਤ ਸ਼ਬਦ ਸਦਾ ਸ਼ਬਦ ਸਦਾ ਬਸੰਤ ਹੈ। ਨਾਨਕ ਮਨ ਤਨ ਸੁਖੀ ਹੋ, ਅੰਤੇ ਮਿਲੇ ਗੋਪਾਲ ਹੋ। ਹਰਿ ਕਰਮ ਲਖਨ ਦੇਵਾਈਏ ਦੁਸਵਾ। ਕਾਮ ਕ੍ਰੋਧ ਅਰ ਲੋਭ ਮੋਹ ਕਰ ਪ੍ਰਸਾਦ ਗੁਰ ਦੇਵ। ਪੰਜੇ ਵੰਡੇ ਮਾਉਲੀ ਗਰਜ ਜੜੋ ਆਪਣੇ।
ਦਿਨ ਰੈਣ ਦਾ ਜਿਸ ਦੇ ਉਪਜੋ ਨਾਨਕਾ, ਜਿਸ ਦੇ ਉਪਜੋ ਨਾਨਕਾ, ਨਾ।
ਅੱਜ ਸਰਕਾਰੀ ਹਸਪਤਾਲ ਹਾਜੀਪੁਰ ਦੇ ਵਿੱਚ ਸਮੂਹ ਸਟਾਫ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਉਹਨਾਂ ਦੇ ਚਰਨ ਜਿਹੜੇ ਆਪਣੇ ਹਸਪਤਾਲ ਦੇ ਵਿੱਚ ਲੈ ਕੇ ਆਏ ਨੇ ਔਰ ਉਹਨਾਂ ਦਾ ਪ੍ਰਕਾਸ਼ ਜਿਹੜਾ ਇੱਥੇ ਕਰਵਾਇਆ ਹੈ।
ਤਿਸ ਕੈ ਸੰਗ ਉਤਰੈ ਨਾਨਕ ਹਰਿ ਗੁਣ ਗਾਉ। ਸਤਿਗੁਰ ਸਿੱਖੀ ਕਰੈ ਪ੍ਰਤਪਾਲ, ਸੇਵਕ ਗੁਰ ਸਦਾ ਦਿਆਲ। ਸਿੱਖੀ ਗੁਰ ਗੁਰਮਤਿ ਮਧੇਰੈ, ਗੁਰ ਬਚਨੀ ਹਰਿ ਨਾਮ ਉਚਰੈ।
ਔਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਮੁੱਚੇ ਸਟਾਫ ਦਾ, ਜਿਨ੍ਹਾਂ ਨੇ ਨਵੇਂ ਸਾਲ ਨੂੰ ਔਰ ਅੱਜ ਸੰਗਰਾਂਦ ਦਾ ਦਿਹਾੜਾ ਹੈ, ਇਹਨੂੰ ਮਨਾਉਂਦਿਆਂ ਹੋਇਆਂ ਅੱਜ ਗੁਰੂ ਸਾਹਿਬ ਦੇ ਜਿਹੜੇ ਚਰਨ ਨੇ ਉਹ ਆਪਣੇ ਹਸਪਤਾਲ ਦੇ ਵਿੱਚ ਪਾਏ ਨੇ।
ਸਤਿਗੁਰ ਸਿੱਖ ਬੰਧਨ ਕਾਟੈ, ਗੁਰ ਕਾ ਸਿੱਖ ਤਿਕਰਮ ਵਿਆਪੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ।
ਔਰ ਇਹੀ ਅਰਦਾਸ ਬੇਨਤੀ ਹੈ ਕਿ ਇਹ ਜਿਹੜਾ ਸਾਡਾ ਇਲਾਕਾ ਹੈ, ਇਹਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਔਰ ਸਮੂਹ ਸਟਾ- ਸਟਾਫ ਨੂੰ ਸਮੱਤ ਬਖਸ਼ਣ, ਚੰਗੇ ਕੰਮ ਕਰਨ ਵਾਸਤੇ ਪ੍ਰੇਰਨਾ ਦਿੱਤੀ ਜਾਵੇ।
ਸਤਿਗੁਰ ਸਿੱਖਾ ਹਰਵਤ ਪਤ ਸਵਾਰੇ, ਨਾਨਕ ਸਤਿਗੁਰ ਸੇਕੋ ਜੀ ਨਾਲ।
ਔਰ ਮੈਂ ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿਗੁਰ ਕੈ ਪਾਸ,
ਗੁਰੂ ਸਾਹਿਬ ਦੇ ਚਰਨ ਸਾਡੇ ਹਸਪਤਾਲ ਵਿੱਚ ਪਏ। ਸਾਨੂੰ ਰੱਬ ਨੇ ਇਹ ਮੌਕਾ ਦਿੱਤਾ ਪੂਰੇ ਸਟਾਫ ਨੂੰ ਵੀ ਆਪ ਗੁਰੂ ਸਾਹਿਬ ਦੇ ਚਰਨ ਆਪਣੇ ਹਸਪਤਾਲ ਵਿੱਚ ਪਾ ਪਵਾ ਕੇ ਅਸੀਂ ਆਪਣੇ ਹਸਪਤਾਲ ਨੂੰ ਪਵਿੱਤਰ ਕਰ ਸਕੀਏ ਅਤੇ ਲੋਕਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ ਅਤੇ ਲੋਕਾਂ ਦਾ ਲੋਕੀ ਅਰਦਾਸ ਕਰਦੇ ਆ ਵਾਹਿਗੁਰੂ ਦੇ ਚਰਨਾਂ 'ਚ ਵੀ ਜਿਹੜੇ ਵੀ ਲੋਕ ਸਾਡੇ ਇੱਥੇ ਹਸਪਤਾਲ ਵਿੱਚ ਆਉਣ, ਉਹ ਠੀਕ ਹੋ ਕੇ ਜਾਣ।
ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਇ ਨਿਹਚਾਵੀ, ਦੁੱਧ ਹੋਤ ਸਦਾ ਵਿਸਰਾਮੀ। ਆਪਣੀ ਕਿਰਪਾ ਜਿਸ ਆਪਰੀ, ਨਾਨਕ ਸੇਵਕ ਕੀ ਮਤ ਦੇ। ਜੀਸ ਡਿਠੀਏ ਗੁਰ ਕਾ ਪਰਵਾਸੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਅਤੇ ਅਸੀਂ ਨਹੀਂ ਕਹਿੰਦੇ ਕੋਈ ਮਰੀਜ਼ ਬਣ ਕੇ ਆਵੇ, ਪਰ ਜੇ ਕੋਈ ਮਰੀਜ਼ ਹੈ ਤਾਂ ਉਹਦਾ ਇਲਾਜ ਸਾਨੂੰ ਕਰਨ ਦਾ ਰੱਬ ਸਮੱਤ ਬਖਸ਼ੇ ਤਾਂ ਕਿ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਸੋ ਸਤਿਗੁਰ ਤੇ ਰਖਾਉ, ਅੰਤ ਕਾਲ ਪਉ ਬਲ ਜਾਉ, ਸ਼ਰਨ ਨਾਮ ਕੀ ਜਨ ਆਤ ਪੈਰ ਪਾਰ ਬ੍ਰਹਮ ਰਤ।